ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। Punjab ਦੇ ਮੌਸਮ ਨੂੰ ਲੈ ਕੇ ਇੱਕ ਨਵੀਂ ਭਵਿੱਖਬਾਣੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ Punjab ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰਨਿੰਗ ਦੇ ਦਿੱਤੀ ਗਈ ਹੈ। 2 ਦਿਨ ਪਹਿਲਾਂ ALERT ਜਾਰੀ ਕਰ ਦਿੱਤਾ ਗਿਆ। 2 ਦਿਨ ਯਾਨੀ ਕਿ ਅੱਜ 15 ਜੁਲਾਈ ਤੇ 16 ਜੁਲਾਈ ਤੋਂ ਬਾਅਦ ਜੋ 17 ਜੁਲਾਈ ਆਏਗੀ, 17 ਜੁਲਾਈ Punjab ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਣ ਵਾਲਾ 17 ਜੁਲਾਈ ਨੂੰ। ਤਾਂ 17 ਜੁਲਾਈ ਨੂੰ ਲੈ ਕੇ ਮੌਸਮ ਵਿਭਾਗ ਨੇ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਹੈ। ਦੱਸ ਦਈਏ ਕਿ ਇਸ ਵੇਲੇ ਜੇਕਰ ਮੌਸਮ ਦੀ ਗੱਲ ਕੀਤੀ ਜਾਏ ਤਾਂ ਨਮੀ ਵਾਲਾ ਮੌਸਮ ਹੈ, ਹੁਮਸ ਵੀ ਹੋਈ ਪਈ ਹੈ। ਇੱਕ ਪਾਸੇ ਜਿੱਥੇ ਮੌਨਸੂਨ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਸੀ, ਤਾਂ ਮੌਨਸੂਨ ਜਦੋਂ ਆਉਂਦਾ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈ, ਪਰ ਅਚਾਨਕ ਹੀ ਕੁਝ ਦਿਨ ਵਿੱਚੋਂ ਮੀਂਹ ਪੈਣਾ ਬੰਦ ਹੋ ਜਾਂਦਾ ਹੈ। ਤਾਂ ਇਸ ਵੇਲੇ ਹੁਮਸ, ਹਿਊਮਿਡਿਟੀ, ਸਫੋਕੇਸ਼ਨ ਬਹੁਤ ਜ਼ਿਆਦਾ ਹੋਈ ਪਈ ਹੈ ਵੈਦਰ ਦੇ ਵਿੱਚ। ਤਾਂ ALERT ਜੋ ਹੈ 2 ਦਿਨ ਬਾਅਦ ਦਾ ਜਾਰੀ ਕੀਤਾ ਗਿਆ। ਕੁਝ ਇਲਾਕੇ ਅਜਿਹੇ ਨੇ ਜਿੱਥੇ ਬਹੁਤ ਬੁਰਾ ਹਾਲ ਹੋ ਸਕਦਾ ਹੈ। Punjab ਦੇ ਮੌਨਸੂਨ ਦੀ ਰਫ਼ਤਾਰ ਇਸ ਵੇਲੇ ਫਿਲਹਾਲ ਜੋ ਹੈ ਧੀਮੀ ਹੋਈ ਪਈ ਹੈ। ਗਰਮੀ ਇੱਕ ਵਾਰ ਫਿਰ ਤੋਂ ਜ਼ੋਰ ਫੜਨ ਲੱਗੀ ਹੈ। ਪਿਛਲੇ ਜੇਕਰ 24 ਘੰਟਿਆਂ ਦੀ ਗੱਲ ਕੀਤੀ ਜਾਏ ਤਾਂ ਲਗਾਤਾਰ ਤੀਜੇ ਦਿਨ ਸੂਬੇ ਦਾ ਔਸਤਨ ਤਾਪਮਾਨ ਜੋ ਹੈ 1.1 ਡਿਗਰੀ ਦਾ ਵਾਧਾ ਉਸ ਦੇ ਵਿੱਚ ਹੋਇਆ, ਜਿਸ ਦੇ ਨਾਲ ਸੂਬੇ ਦਾ ਯਾਨੀ Punjab ਦਾ ਤਾਪਮਾਨ ਸਮਾਨਤਾ ਨਾਲੋਂ 1.6 ਡਿਗਰੀ ਵੱਧ ਹੋ ਗਿਆ। ਮੌਸਮ ਵਿਭਾਗ ਦੇ ਮੁਤਾਬਕ ਹੱਲੇ 2 ਹੋਰ ਦਿਨ ਲੋਕਾਂ ਨੂੰ ਇਸ ਹੁਮਸ ਦੇ ਨਾਲ ਜੂਝਣਾ ਪਏਗਾ, ਪਰ ਜਿੱਦਾਂ ਹੀ 17 ਜੁਲਾਈ ਆਏਗੀ ਤਾਂ 17 ਜੁਲਾਈ ਗੇਮ ਚੇਂਜਰ ਦੀ ਤਰ੍ਹਾਂ ਹੈ ਕਿ 17 ਜੁਲਾਈ ਨੂੰ ਮੌਸਮ ਇੱਕਦਮ ਜੋ ਹੈ ਆਪਣੀ ਕਰਵਟ ਬਦਲ ਲਏਗਾ। ਤਾਂ ਜੋ ਮੌਸਮ ਵਿਭਾਗ ਤੋਂ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਸੋਮਵਾਰ ਤੇ ਮੰਗਲਵਾਰ ਯਾਨੀ ਅੱਜ ਤੇ ਕੱਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬਾਰਿਸ਼ ਦਾ ਅਨੁਮਾਨ ਨਹੀਂ ਹੈਗਾ, ਪਰ ਜੋ ਹਿਮਾਚਲ ਦੇ ਨਾਲ ਇਲਾਕੇ ਲੱਗੇ ਹੋਏ ਨੇ ਉੱਥੇ ਕਿਤੇ ਨਾ ਕਿਤੇ ਬਾਰਿਸ਼ ਹੋ ਸਕਦੀ ਹੈ। ਹਾਲਾਂਕਿ ਇਸ ਦੇ ਆਸਾਰ ਵੀ ਘੱਟ ਨੇ, ਤਾਪਮਾਨ ਦੇ ਵਿੱਚ ਹਲੇ ਹੋਰ ਵਾਧਾ ਹੋ ਸਕਦਾ ਹੈ ਜਿਸ ਤੋਂ ਲੋਕ ਪਰੇਸ਼ਾਨ ਹੋ ਸਕਦੇ ਨੇ, ਪਰ 17 ਜੁਲਾਈ ਨੂੰ ਬਾਰਿਸ਼ ਹੋਣ ਦੇ ਆਸਾਰ ਬਣੇ ਹੋਏ ਨੇ। ਮੌਸਮ ਵਿਭਾਗ ਦੇ ਵੱਲੋਂ ਹਲੇ ਤੱਕ ਜੋ ਹੈ ALERT ਜੋ ਜਾਰੀ ਕੀਤਾ ਗਿਆ ਉਸ ਦੇ ਮੁਤਾਬਕ 17 ਜੁਲਾਈ ਨੂੰ Punjab ਦੇ ਅੱਧੇ ਹਿੱਸੇ ਦੇ ਵਿੱਚ ਭਾਰੀ ਮੀਂਹ ਪੈਣ ਵਾਲਾ ਹੈ। ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ, ਇਹ ਜਿਹੜੇ ਇਲਾਕੇ ਨੇ ਇੱਥੇ ਭਾਰੀ ਮਾਤਰਾ 'ਚ ਮੀਂਹ ਪਏਗਾ, ਤੇਜ਼ ਹਵਾਵਾਂ ਚੱਲਣਗੀਆਂ, ਬਿਜਲੀ ਵੀ ਲਿਸ਼ਕ ਸਕਦੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ Punjab ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਣ ਵਾਲਾ 17 ਜੁਲਾਈ ਨੂੰ। ਤਾਂ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਨਵਾਂ ਸ਼ਹਿਰ, ਇਹਨਾਂ ਥਾਵਾਂ ਨੂੰ ਲੈ ਕੇ ਪਹਿਲਾਂ ਹੀ ALERT ਜਾਰੀ ਕੀਤਾ ਗਿਆ। ਜੇਕਰ Punjab ਦੇ ਤਾਪਮਾਨ ਦੀ ਗੱਲ ਕੀਤੀ ਜਾਏ ਤਾਂ ਇਸ ਵੇਲੇ ਤਾਪਮਾਨ ਜੋ ਹੈ 38 ਤੋਂ 40 ਡਿਗਰੀ ਦੇ ਵਿਚਾਲੇ ਹੈ। ਪਠਾਨਕੋਟ ਦੇ ਵਿੱਚ 39.9 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ ਬੀਤੀ ਸ਼ਾਮ। ਪਟਿਆਲਾ ਦੇ ਵਿੱਚ 38.2, ਗੁਰਦਾਸਪੁਰ ਦੇ ਵਿੱਚ 38 ਡਿਗਰੀ। ਤਾਂ ਜੇਕਰ ਜੋ ਹੈ ਇਸ ਤਰੀਕੇ ਦੇ ਨਾਲ ਤਾਪਮਾਨ ਰਿਹਾ ਤਾਂ 2 ਦਿਨ ਜੋ ਅੱਜ ਤੇ ਕੱਲ੍ਹ ਦਾ ਦਿਨ ਹੈ, ਕਾਫੀ ਜ਼ਿਆਦਾ ਪਰੇਸ਼ਾਨੀ ਲੋਕਾਂ ਨੂੰ ਆ ਸਕਦੀ ਹੈ। ਪਰ ਜਿੱਦਾਂ ਹੀ 17 ਜੁਲਾਈ ਆਏਗੀ ਤਾਂ ਇੱਕਦਮ ਮੌਸਮ ਆਪਣੀ ਕਰਵਟ ਬਦਲੇਗਾ, ਮੌਸਮ ਦਾ ਮਿਜਾਜ਼ ਬਦਲੇਗਾ। ਸਿੱਧੀ ਭਾਸ਼ਾ 'ਚ ਕਹੀਏ ਤਾਂ ਇੰਦਰਦੇਵ ਕਈ ਥਾਵਾਂ ਤੇ ਬਹੁਤ ਜ਼ਿਆਦਾ ਪ੍ਰਸੰਨ ਹੋਣ ਵਾਲੇ ਨੇ, ਬਹੁਤ ਜ਼ਿਆਦਾ ਮਾਤਰਾ 'ਚ ਮੀਂਹ ਪੈਣ ਵਾਲਾ ਹੈ। ਤਾਂ ਲਗਾਤਾਰ ਜੇਕਰ ਮੌਸਮ ਦੀ ਗੱਲ ਕੀਤੀ ਜਾਏ, ਜੇਕਰ ਪਿਛਲੇ ਸਾਲ ਦੇ ਦਿਨਾਂ ਨੂੰ ਯਾਦ ਕੀਤਾ ਜਾਏ ਜੁਲਾਈ ਦੇ, ਕਿਉਂਕਿ 15 ਜੁਲਾਈ ਹੋ ਗਈ ਹੈ, ਮਿਡ ਜੁਲਾਈ ਇਸ ਵੇਲੇ, ਤਾਂ ਤਸਵੀਰਾਂ ਜੋ ਸੀ ਕਾਫੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਕਿ ਮੀਂਹ ਜੋ ਸੀ ਇਸ ਤਰੀਕੇ ਦੇ ਨਾਲ ਪੈ ਰਿਹਾ ਸੀ ਕਿ ਲੋਕ ਆਪਣੇ ਘਰਾਂ ਦੇ ਵਿੱਚ ਬੰਦ ਹੋਏ ਪਏ ਸੀ। ਪਰੇਸ਼ਾਨੀ ਇਹ ਸੀ ਕਿ ਬਾਹਰ ਕਿਵੇਂ ਜਾਇਆ ਜਾਏ। ਤਾਂ ਇਸ ਵਾਰ 17 ਜੁਲਾਈ ਤੋਂ ਅਜਿਹੇ ਹੀ ਹਾਲਾਤ ਬਣਨਗੇ। 17 ਜੁਲਾਈ ਨੂੰ ਲੈ ਕੇ ਪਹਿਲਾਂ ਹੀ ALERT ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਕਿ 17 ਜੁਲਾਈ ਨੂੰ ਅਜਿਹੇ ਹੀ ਹਾਲਾਤ ਹੋਣਗੇ ਪੂਰੇ Punjab ਦੇ ਵਿੱਚ। ਤਾਂ ਕਈ ਇਲਾਕੇ ਅਜਿਹੇ ਨੇ ਜੋ ਹਾਲੇ ਤੱਕ ਪਿਛਲੇ ਸਾਲ ਜੋ ਹੜ੍ਹ ਆਏ ਨੇ ਉਸ ਦੀ ਮਾਰ ਹੇਠ ਨੇ, ਪੂਰੀ ਤਰ੍ਹਾਂ ਤੋਂ ਉੱਭਰ ਨਹੀਂ ਸਕੇ। ਤਾਂ ਜਦੋਂ ਉਹਨਾਂ ਇਲਾਕਿਆਂ ਦੇ ਵਿੱਚ ਹੁਣ ਦੁਬਾਰਾ ਤੋਂ ਮੀਂਹ ਆਪਣਾ ਕਹਿਰ ਬਰਪਾਏਗਾ ਤਾਂ ਕਿਹੋ ਜਿਹੇ ਹਾਲਾਤ ਹੋਣਗੇ, ਤੁਸੀਂ ਆਪੇ ਹੀ ਸੋਚ ਸਕਦੇ ਹੋ। ਸਾਡੇ ਜੋ ਪੱਤਰਕਾਰ ਨੇ ਮੌਸਮ ਵਿਭਾਗ ਦੇ ਅਧਿਕਾਰੀ ਦੇ ਨਾਲ ਮੁਲਾਕਾਤ ਹੋਈ, ਉਹਨਾਂ ਦੀ ਗੱਲਬਾਤ ਵੀ ਹੋਈ ਹੈ। ਤਾਂ ਪਹਿਲਾਂ ਹੀ ਮੌਸਮ ਵਿਭਾਗ ਦੇ ਅਧਿਕਾਰੀ ਨੇ ਕਹਿ ਦਿੱਤਾ ਸੀਗਾ ਕਿ ਇਸ ਵਾਰ ਦਾ ਜੋ ਮਾਨਸੂਨ ਹੋਏਗਾ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦੇ ਸਕਦਾ, ਕਿਉਂਕਿ ਗਰਮੀ ਨੇ ਲੋਕਾਂ ਦੇ ਹੱਥ ਖੜੇ ਕਰਾ ਦਿੱਤੇ ਸੀ। ਪਹਿਲਾਂ ਹੀ ਗਰਮੀ ਨੇ ਬਹੁਤ ਪਰੇਸ਼ਾਨ ਕੀਤਾ ਸੀ। ਪਿਛਲੇ ਕਿਹਾ ਜਾ ਰਿਹਾ ਹੈ ਕਿ 63 ਤੋਂ 65 ਸਾਲਾਂ ਦਾ ਰਿਕਾਰਡ ਤੋੜਿਆ ਸੀਗਾ ਗਰਮੀ ਨੇ। ਤਾਂ ਪਹਿਲਾਂ ਹੀ ਮੌਸਮ ਵਿਭਾਗ ਦੇ ਅਧਿਕਾਰੀ ਨੇ ਕਲੀਅਰ ਕਰ ਦਿੱਤਾ ਸੀ, ਸਾਫ਼ ਕਰ ਦਿੱਤਾ ਸੀ ਕਿ ਗਰਮੀ ਜਿੰਨੀ ਜ਼ਿਆਦਾ ਇਸ ਵਾਰ ਪਈ ਹੈ, ਜਿੰਨੇ ਪਰੇਸ਼ਾਨ ਲੋਕ ਗਰਮੀ ਤੋਂ ਹੋਏ ਨੇ, ਇਸ ਵਾਰ ਤੋਂ ਮੌਨਸੂਨ ਓਨਾ ਹੀ ਪਰੇਸ਼ਾਨ ਕਰੇਗਾ। ਹਾਲਾਂਕਿ ਇਸ ਵੇਲੇ ਕਈ ਇਲਾਕਿਆਂ ਦੇ ਵਿੱਚ ਬਹੁਤ ਘੱਟ ਜੋ ਹੈ ਮੀਂਹ ਪਿਆ, ਪਰ ਹੁਣ ਜਿੱਦਾਂ ਹੀ ਮੌਨਸੂਨ ਇੱਕ ਵਾਰ ਫਿਰ ਤੋਂ ਸਰਗਰਮ ਹੋਏਗਾ ਤਾਂ ਲੋਕਾਂ ਨੂੰ ਦਿੱਕਤਾਂ ਆਉਣ ਵਾਲੀਆਂ ਨੇ। ਹਾਲਾਂਕਿ ਕੁਝ ਇਲਾਕੇ ਅਜਿਹੇ ਨੇ ਜਿੱਥੇ ਪਹਿਲੀ ਬਰਸਾਤ ਨੇ ਹੀ ਪਾਣੀ ਖੜਾ ਕਰ ਦਿੱਤਾ। ਲੁਧਿਆਣੇ ਦੀ ਗੱਲ ਕੀਤੀ ਜਾਏ, ਗੁਰਦਾਸਪੁਰ ਦੀ ਗੱਲ ਕੀਤੀ ਜਾਏ, ਹੋਰ ਕੁਝ ਜੇਕਰ ਥਾਵਾਂ ਦੀ ਗੱਲ ਕੀਤੀ ਜਾਏ ਤਾਂ ਪਾਣੀ ਬਹੁਤ ਜ਼ਿਆਦਾ ਖੜਾ ਹੋ ਗਿਆ। ਜਲੰਧਰ ਦੀਆਂ ਵੀ ਕੁਝ ਥਾਵਾਂ ਤੇ ਕਾਫੀ ਜ਼ਿਆਦਾ ਪਾਣੀ ਸੀ, ਗੋਡਿਆਂ ਤੱਕ ਪਾਣੀ ਵੀ ਕਈ ਥਾਵਾਂ ਤੇ ਦੇਖਿਆ ਗਿਆ। ਪਰ ਜਦੋਂ ਹੁਣ ਮੌਨਸੂਨ ਇੱਕ ਵਾਰ ਫਿਰ ਤੋਂ ਜ਼ੋਰ ਫੜੇਗਾ, ਐਕਟਿਵ ਹੋਏਗਾ, ਕੀ ਹਾਲਾਤ ਬਣਨ ਵਾਲੇ ਨੇ ਉਸ ਦਾ ਅੰਦਾਜ਼ਾ ਜੋ ਹੈ ਇਹਨਾਂ ਗੱਲਾਂ ਤੋਂ ਹੀ ਲਗਾਇਆ ਜਾ ਸਕਦਾ। ਪਰ ਜੋ ਬਰਸਾਤ ਹੋਈ ਸੀ, ਹੁਣ ਜਦੋਂ ਮੌਨਸੂਨ ਐਕਟਿਵ ਹੋਇਆ ਸੀਗਾ ਤਾਂ ਨਵਾਂ ਸ਼ਹਿਰ ਦੇ ਲਾਗੇ ਕਈ ਅਜਿਹੇ ਪਿੰਡ ਸੀ ਜਿਨ੍ਹਾਂ ਦਾ ਸੰਪਰਕ ਸ਼ਹਿਰਾਂ ਦੇ ਨਾਲੋਂ ਟੁੱਟ ਗਿਆ ਸੀਗਾ। ਪਰ ਹੁਣ ਜਿੱਦਾਂ ਹੀ ਮੌਨਸੂਨ ਆਏਗਾ, ਹੋ ਸਕਦਾ ਹੜ੍ਹ ਵਰਗੇ ਹਾਲਾਤ ਫਿਰ ਤੋਂ ਬਣ ਸਕਦੇ ਨੇ, ਕਿਉਂਕਿ ਪਹਿਲਾਂ ਹੀ ਕਲੀਅਰ ਕਰ ਦਿੱਤਾ ਗਿਆ ਸੀ। ਤਾਂ ਇਹਨਾਂ ਦਿਨਾਂ ਦੇ ਵਿੱਚ ਬਿਮਾਰੀ ਦਾ ਖਤਰਾ ਵੀ ਬਹੁਤ ਜ਼ਿਆਦਾ ਹੁੰਦਾ, ਜੇਕਰ ਡੇਂਗੂ ਦੀ ਗੱਲ ਕੀਤੀ ਜਾਏ, ਡਾਇਰੀਆ ਦੀ ਗੱਲ ਕੀਤੀ ਜਾਏ, ਕਿਉਂਕਿ ਗੰਦੇ ਪਾਣੀ ਤੋਂ ਹੋਣ ਵਾਲੀਆਂ ਜੋ ਬਿਮਾਰੀਆਂ ਨੇ, ਸਕਿਨ ਐਲਰਜੀ ਦੀ ਗੱਲ ਹੋ ਜਾਏ, ਲੋਕਾਂ ਨੂੰ ਕਈਆਂ ਨੂੰ ਵਾਲ ਝੜਨ ਲੱਗ ਜਾਂਦੇ ਨੇ, ਉਹਨਾਂ ਸਮੱਸਿਆਵਾਂ ਦਾ ਸਾਹਮਣਾ ਵੀ ਲੋਕਾਂ ਨੂੰ ਕਰਨਾ ਪੈ ਸਕਦਾ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜੋ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ, ਉਸ ਦੇ ਮੁਤਾਬਕ ਸਿਹਤ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ। ਹਾਲਾਂਕਿ ਸਿਹਤ ਵਿਭਾਗ ਦੇ ਵੱਲੋਂ ਜੋ ਗਰਮੀ ਨੂੰ ਲੈ ਕੇ ਉਦੋਂ ਵੀ ਐਡਵਾਈਜ਼ਰੀਆਂ ਲਗਾਤਾਰ ਜਾਰੀ ਕੀਤੀਆਂ ਜਾ ਰਹੀਆਂ ਸੀ ਕਿ ਜੇਕਰ ਬਹੁਤਾ ਜ਼ਰੂਰੀ ਨਹੀਂ ਹੈਗਾ ਤਾਂ ਘਰੋਂ ਬਾਹਰ ਨਾ ਨਿਕਲੋ। ਇਹ ਜੋ ਗਰਮੀ ਸੀ, ਲੂ ਨੂੰ ਲੈ ਕੇ ਲਗਾਤਾਰ ਰੈੱਡ ALERT ਜਾਰੀ ਹੋ ਰਹੀ ਸੀ, ਤਾਂ ਜਿੰਨੀ ਉਹ ਗਰਮੀ ਪਈ ਹੈ ਓਨਾ ਹੀ ਹੁਣ ਮੀਂਹ ਪਏਗਾ। ਇਹ ਤਾਂ ਅਕਸਰ ਹੀ ਅਸੀਂ ਸੁਣਦੇ ਆਉਂਦੇ ਹਾਂ ਕਿ ਜਿੰਨੀ ਗਰਮੀ ਪੈਂਦੀ ਹੈ ਮੀਂਹ ਵੀ ਓਨਾ ਹੀ ਜ਼ਿਆਦਾ ਪੈਂਦਾ। ਹਾਲਾਂਕਿ ਇਸ ਵੇਲੇ ਜੇਕਰ ਮੌਨਸੂਨ ਦੀ ਗੱਲ ਕੀਤੀ ਜਾਏ ਤਾਂ ਸਪੀਡ ਜੋ ਹੈ ਮੌਨਸੂਨ ਦੀ ਕਾਫੀ ਸਲੋ ਹੈ, ਕਾਫੀ ਧੀਮੀ ਰਫ਼ਤਾਰ ਹੈ ਮੌਨਸੂਨ ਦੀ ਇਸ ਵੇਲੇ। ਪਰ ਜਦੋਂ ਹੁਣ ਇਸ ਨੇ ਐਕਟਿਵ ਹੋਣਾ ਹੈ ਤਾਂ ਲੋਕਾਂ ਨੂੰ ਪਰੇਸ਼ਾਨੀ ਆਉਣੀ ਹੈ, ਕਿਸਾਨਾਂ ਨੂੰ ਪਰੇਸ਼ਾਨੀ ਆਉਣੀ ਹੈ, ਲੋਕਾਂ ਦੀਆਂ ਫਸਲਾਂ ਕਿਸਾਨਾਂ ਦੀਆਂ ਖਰਾਬ ਵੀ ਹੋ ਸਕਦੀਆਂ ਨੇ, ਫਿਰ ਸਬਜ਼ੀਆਂ ਜੋ ਨੇ ਉਹਨਾਂ ਦੇ ਰੇਟ ਵੱਧ ਜਾਂਦੇ ਨੇ। ਲੋਕਾਂ ਨੂੰ ਜੋ ਦਫ਼ਤਰ ਜਾਂਦੇ ਨੇ ਲੋਕ ਜਾਂ ਸਕੂਲ ਕਾਲਜ ਬੱਚੇ ਜਾਂਦੇ ਨੇ ਜਾਂ ਜੇ ਉਹ ਰੋਜ਼ਾਨਾ ਸਫ਼ਰ ਕਰਦੇ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਕਿਉਂਕਿ ਇੰਨਾ ਇੰਨਾ ਪਾਣੀ ਭਰ ਜਾਂਦਾ, ਟੂ ਵੀਲਰ ਚਲਾਉਣਾ ਤਾਂ ਬਹੁਤ ਮੁਸ਼ਕਲ ਹੋ ਜਾਂਦਾ, ਤਾਂ ਗੱਡੀਆਂ ਦੇ ਅੰਦਰ ਤੱਕ ਪਾਣੀ ਆ ਜਾਂਦਾ, ਅਜਿਹੇ ਹਾਲਾਤ ਹੁੰਦੇ ਨੇ। ਜੇਕਰ ਪਿਛਲੇ ਸਾਲ ਦੇ ਦਿਨਾਂ ਦੀ ਗੱਲ ਕੀਤੀ ਜਾਏ ਤਾਂ ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ ਅੱਧੇ ਅੱਧੇ ਡੁੱਬ ਗਏ ਸੀਗੇ। ਫਲੈਟਸ ਜੋ ਸੀ ਉਹਨਾਂ ਦੀ ਇੱਕ ਇੱਕ ਮੰਜ਼ਿਲ ਤੱਕ ਪਾਣੀ ਦੇ ਜੋ ਲਪੇਟ ਦੇ ਵਿੱਚ ਸੀ, ਗੱਡੀਆਂ ਤੱਕ ਡੁੱਬੀਆਂ ਹੋਈਆਂ ਸੀ, ਛੱਤਾਂ ਵੀ ਨਹੀਂ ਗੱਡੀਆਂ ਦੀ ਦਿਖ ਰਹੀਆਂ ਸੀ, ਇਹੋ ਜਿਹੇ ਹਾਲਾਤ ਸੀਗੇ। ਤਾਂ ਬਾਰਿਸ਼ ਦੇ ਕਰਕੇ ਜੋ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਲੋਕ ਹਰ ਇੱਕ ਐਂਗਲ ਤੋਂ ਪਰੇਸ਼ਾਨ ਸੀਗੇ। ਹਾਲਾਂਕਿ ਇਸ ਤਰੀਕੇ ਦਾ ਮੌਸਮ ਵਿਭਾਗ ਨੇ ਪਹਿਲਾਂ ALERT ਪਿਛਲੇ ਸਾਲ ਨਹੀਂ ਦਿੱਤਾ ਸੀ ਕਿ ਹੜ੍ਹ ਆ ਸਕਦੇ ਨੇ, ਪਰ ਇਸ ਸਾਲ ਲਗਾਤਾਰ ALERT ਤੇ ALERT ਦਿੱਤੇ ਜਾ ਰਹੇ ਨੇ ਮੌਸਮ ਵਿਭਾਗ ਦੇ ਵੱਲੋਂ। ਤਾਂ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ALERT ਜਾਰੀ ਕੀਤੇ ਜਾ ਰਹੇ ਨੇ, ਤਾਂ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਜਿਹੜੀਆਂ ਜਿਹੜੀਆਂ ਤਰੀਕਾਂ ਦਾ ALERT ਹੈ ਜਾਂ ਜਿਹੜੀਆਂ ਜਿਹੜੀਆਂ ਥਾਵਾਂ ਦਾ ALERT ਹੈ, ਉੱਥੇ ਲੋਕ ਆਪਣਾ ਧਿਆਨ ਰੱਖਣ। ਤਾਂ ਦੱਸ ਦਈਏ ਕਿ ਜੋ ਮੀਂਹ ਪੈਣਾ ਹੈ 17 ਜੁਲਾਈ ਨੂੰ ਪੈਣਾ ਹੈ। ਹਾਲਾਂਕਿ ਇਸ ਵੇਲੇ ਲੋਕ ਜੋ ਨੇ ਗਰਮੀ ਮਹਿਸੂਸ ਕਰ ਰਹੇ ਨੇ, ਤਾਪਮਾਨ ਵਧਿਆ ਹੋਇਆ, ਪਰ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਤਾਪਮਾਨ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਵਧਿਆ Punjab ਦੇ ਵਿੱਚ, ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਵਧਿਆ, ਉਹਨਾਂ ਥਾਵਾਂ ਤੇ 17 ਜੁਲਾਈ ਨੂੰ ਭਾਰੀ ਮਾਤਰਾ 'ਚ ਮੀਂਹ ਪਏਗਾ, ਯਾਨੀ Punjab ਦਾ ਅੱਧਾ ਹਿੱਸਾ ਕਿਹਾ ਜਾ ਰਿਹਾ। ਮੌਸਮ ਵਿਭਾਗ ਦੇ ਵੱਲੋਂ ਜੋ ਚੇਤਾਵਨੀ ਦਿੱਤੀ ਗਈ ਹੈ, ਜੋ ਵਾਰਨਿੰਗ ਜਾਰੀ ਕੀਤੀ ਗਈ ਹੈ, ਉਸ ਦੇ ਮੁਤਾਬਕ ਜੋ ਅੱਧਾ ਪੰਜਾਬ ਹੈ ਉੱਥੇ ਭਾਰੀ ਮਾਤਰਾ 'ਚ ਮੀਂਹ ਪੈਣ ਵਾਲਾ, ਤਕਰੀਬਨ ਹਰ ਇਲਾਕੇ 'ਚ ਮੀਂਹ ਪੈਣ ਵਾਲਾ। ਤਾਂ ਹਿਮਾਚਲ ਦੇ ਨਾਲ ਜੋ ਲੱਗਦੇ ਹੋਏ ਇਲਾਕੇ ਨੇ, ਪਠਾਨਕੋਟ ਹੋ ਗਿਆ ਜਾਂ ਹੋਰ ਅਜਿਹੇ ਕਈ ਇਲਾਕੇ ਨੇ, ਹੁਸ਼ਿਆਰਪੁਰ ਹੋ ਗਿਆ, ਉਹਨਾਂ ਥਾਵਾਂ ਤੇ ਜ਼ਿਆਦਾ ਵਾਰਨਿੰਗ ਦਿੱਤੀ ਗਈ ਹੈ ਮੀਂਹ ਨੂੰ ਲੈ ਕੇ। ਮੌਸਮ ਵਿਭਾਗ ਨੇ ਪਹਿਲਾਂ ਹੀ ALERT ਜਾਰੀ ਕਰ ਦਿੱਤਾ ਕਿ ਜਿਹੜੇ ਆਉਣ ਵਾਲੇ 2 ਦਿਨ ਨੇ, ਉਸ ਤੋਂ ਬਾਅਦ ਯਾਨੀ 17 ਜੁਲਾਈ Punjab ਦੇ ਮੌਸਮ ਦੇ ਲਈ ਗੇਮ ਚੇਂਜਰ ਹੋਏਗਾ। ਇੱਕਦਮ ਮੌਸਮ ਪਲਟ ਸਕਦਾ, ਇੱਕਦਮ ਕਰਵਟ ਬਦਲ ਸਕਦਾ, ਤੇਜ਼ ਹਵਾਵਾਂ ਚੱਲਣਗੀਆਂ ਤੇ ਨਾਲ ਬਿਜਲੀ ਲਿਸ਼ਕੇਗੀ। ਜੇਕਰ Punjab ਤੋਂ ਬਾਹਰ ਦੇ ਕੁਝ ਇਲਾਕਿਆਂ ਦੀ ਗੱਲ ਕੀਤੀ ਜਾਏ ਨਾ, ਤਾਂ ਦੇਸ਼ ਦੇ ਜੇਕਰ ਕੁਝ ਥਾਵਾਂ ਦੀ ਗੱਲ ਕੀਤੀ ਜਾਏ, ਬੰਬੇ 'ਚ ਜੋ ਹੈ ਹੜ੍ਹ ਵਰਗੇ ਹਾਲਾਤ ਨੇ, ਅਸਾਮ ਦੇ ਵਿੱਚ ਲੱਖਾਂ ਲੋਕ ਫਸੇ ਹੋਏ ਨੇ, ਹੜ੍ਹ ਵਰਗੇ ਹਾਲਾਤ ਨੇ, ਹੜ੍ਹ ਆ ਚੁੱਕਾ ਅਸਾਮ ਦੇ ਵਿੱਚ। ਤਾਂ ਰਿਸ਼ੀਕੇਸ਼ ਦੇ ਵਿੱਚ ALERT ਜਾਰੀ ਹੈ, ਹਰਿਦੁਆਰ ਦੇ ਵਿੱਚ ALERT ਜਾਰੀ, ਉੱਤਰਾਖੰਡ ਦੇ ਵਿੱਚ ALERT ਜਾਰੀ ਹੈ। ਤਾਂ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਨੇ, ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜੇਕਰ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਏ, ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ 76 ਤੋਂ ਵੱਧ ਸੜਕਾਂ ਬੰਦ ਨੇ, ਹਾਈਵੇ ਬੰਦ ਨੇ, ਕਿਉਂਕਿ ਜੋ ਮੀਂਹ ਪੈ ਰਿਹਾ ਉੱਥੇ ਭਾਰੀ ਮਾਤਰਾ ਦੇ ਵਿੱਚ, ਮੌਨਸੂਨ ਨੇ ਜੋ ਆਪਣਾ ਕਹਿਰ ਬਰਪਾਇਆ ਉੱਥੇ, ਤਾਂ ਲੈਂਡਸਲਾਈਡ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਜਗਨਨਾਥ ਦੇ ਰਾਹ 'ਚ ਵਿੱਚ ਹਾਈਵੇ ਪੈਂਦਾ, ਪਤਾਲ ਗੰਗਾ ਹਾਈਵੇ, ਉੱਥੇ ਵੀ ਪਹਾੜ ਡਿੱਗ ਗਿਆ, ਤਾਂ ਕਈ ਥਾਵਾਂ ਤੇ ਲੈਂਡਸਲਾਈਡ ਹੋਏ ਨੇ। ਬਹੁਤ ਰੂਹ ਕੰਬਾਊ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਦੇ ਵਿੱਚ ਕਿਵੇਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਨੇ, ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਲੋਕ ਡਰੇ ਹੋਏ ਨੇ, ਲੋਕ ਆਪਣੇ ਘਰਾਂ ਨੂੰ ਛੱਡਣ ਦੇ ਲਈ ਮਜਬੂਰ ਹੋ ਚੁੱਕੇ ਨੇ। ਜਿਹੜੇ ਉਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਲੋਕ, ਤਾਂ ਬੇਹੱਦ ਜ਼ਿਆਦਾ ਪਰੇਸ਼ਾਨੀ ਦਾ ਸਬੱਬ ਬਣਦਾ ਜਾ ਰਿਹਾ ਅਜਿਹਾ। ਤਾਂ ਹੁਣ ਵੀ ਮੌਸਮ ਵਿਭਾਗ ਨੇ ਪਹਿਲਾਂ ਹੀ ਕਹਿ ਦਿੱਤਾ, ਜੇਕਰ ਤੁਸੀਂ ਹਿਮਾਚਲ ਜਾਣ ਦਾ ਪਲਾਨ ਬਣਾ ਰਹੇ ਹੋ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਪਹਾੜਾਂ, ਖੂਬਸੂਰਤ ਵਾਦੀਆਂ 'ਚ ਘੁੰਮਣਾ ਚਾਹੁੰਦੇ ਹੋ, ਤਾਂ ਧਿਆਨ ਦਿਓ, ਇਹਨਾਂ ਦਿਨਾਂ 'ਚ ਪਲਾਨ ਨਾ ਬਣਾਓ, ਕਿਉਂਕਿ ਹਿਮਾਚਲ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ। ਕਿ ਪਿਛਲੀ ਵਾਰ ਵੀ ਅਜਿਹੀਆਂ ਕਈ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਸੀ, ਮੰਦਭਾਗੀ ਘਟਨਾਵਾਂ ਵਾਪਰੀਆਂ ਸੀ, ਜਿਸ ਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਗਈ ਸੀ। ਤਾਂ ਹੁਣ ਵੀ ਹਿਮਾਚਲ 'ਚ ਅਜਿਹੇ ਹਾਲਾਤ ਨੇ। ਤਾਂ ਦੱਸ ਦਈਏ ਕਿ ਰਿਸ਼ੀਕੇਸ਼ ਦੇ ਵਿੱਚ ਕਈ ਸ਼ਰਧਾਲੂ ਵੀ ਫਸੇ ਹੋਏ ਸੀ, ALERT ਜਾਰੀ ਸੀ ਹਰਿਦੁਆਰ, ਰਿਸ਼ੀਕੇਸ਼ ਦੇ ਵਿੱਚ। ਤਾਂ ਇਸ ਵੇਲੇ Punjab ਨੂੰ ਲੈ ਕੇ ਵੀ ਹੁਣ ALERT ਜਾਰੀ ਹੋਇਆ ਕਿ 17 ਜੁਲਾਈ ਨੂੰ ਗਰਮੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲੇਗੀ ਮਿਲੇਗੀ, ਪਰ ਕਈ ਥਾਵਾਂ ਤੇ ਇਹ ਜੋ ਮੀਂਹ ਹੈ ਪਰੇਸ਼ਾਨੀ ਵੀ ਖੜੀ ਕਰ ਸਕਦਾ ਹੈ। 17 ਜੁਲਾਈ ਨੂੰ ਜੋ Punjab ਦੇ ਕੁਝ ਹਿੱਸੇ ਯਾਨੀ ਅੱਧੇ Punjab ਦੇ ਵਿੱਚ ਇਸ ਤਰੀਕੇ ਦੇ ਨਾਲ ਮੀਂਹ ਪੈਣ ਵਾਲਾ ਹੈ ਕਿ ਲੋਕਾਂ ਨੂੰ ਦਿੱਕਤ ਵੀ ਆ ਸਕਦੀ ਹੈ। ਪਠਾਨਕੋਟ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ ਅਜਿਹੇ ਬਹੁਤ ਸਾਰੇ ਜੋ ਨੇ ਸ਼ਹਿਰ ਦੱਸੇ ਗਏ ਨੇ ਜਿੱਥੇ ਮੀਂਹ ਪੈਣ ਵਾਲਾ ਤੇ ਭਾਰੀ ਮਾਤਰਾ 'ਚ ਮੀਂਹ ਪਏਗਾ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ, ਇਹਨਾਂ ਸਾਰੀਆਂ ਥਾਵਾਂ ਤੇ ਕਾਫੀ ਜ਼ਿਆਦਾ ਮਾਤਰਾ 'ਚ ਮੀਂਹ ਪਏਗਾ 17 ਜੁਲਾਈ ਨੂੰ, ਤੇ ਤਕਰੀਬਨ ਹਰ ਜੋ ਹੈ ਸ਼ਹਿਰ ਦੇ ਵਿੱਚ ਮੀਂਹ ਪੈਣ ਵਾਲਾ। ਤਾਂ ਦੱਸ ਦਈਏ ਕਿ ਇਸ ਵੇਲੇ ALERT 2 ਦਿਨ ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਕਿ 17 ਜੁਲਾਈ।